ایدھروں جی ਰਾਣਾ ਸਾਹਿਬ ਆ ਰਹੇ ਨੇ ਤੇ ਹੁਣ ਰਾਣਾ ਸਾਹਿਬ ਨਾਲ ਮਿਲਾਉਂਦੇ ਆਂ। ਮੇਰੀ ਗੱਲ ਸੁਣ ਰਾਣਿਆ, ਇੱਕ ਮਿੰਟ ਰੁਕ ਜਾ। ਵੀ ਤੂੰ ਠੰਡ ਦੇ ਵਿੱਚ ਤੂੰ ਖੇਤਾਂ ਵਿੱਚ ਤੁਰਿਆ ਫਿਰਦਾ ਹੈਂ, ਤੇ ਕੋਈ ਮਾੜਾ ਮਾੜਾ ਠੰਡ ਦਾ ਲਿਹਾਜ਼ ਕਰ, ਘਰੇ ਟਿਕਾ ਕਰ ਬਹਿ ਜਾ। ਕੰਮ ਆਪਾਂ ਨਹੀਂ ਕੋਈ ਕਰਨਾ ਤੇ ਘਰੇ ਬਹਿ ਜਾ ਟਿਕਾ ਕਰਕੇ ਬਿਸਤਰੇ ਦੇ ਵਿੱਚ।
ਤੂੰ ਵੀ ਟਿਕ ਤੇ ਬਹਿ, ਤੂੰ ਕੀ?
ਕਿਵੇਂ?
ਤੂੰ ਵੀ ਟਿਕ ਤੇ ਬਹਿ, ਤੂੰ ਕਰਦਾ ਹੁੰਦੇ।
ਮੈਂ ਟਿਕ ਕੇ ਲਗਾ ਫਿਰਨਾ ਕਿ ਮੈਂ ਕਿਹੜਾ, ਮੈਂ ਤੈਨੂੰ ਲੱਭਦਾ ਫਿਰਨਾ।
ਤੂੰ ਵੀ ਠੰਡ ਦੂਰ।
ਹਾਂ?
ਤੂੰ ਵੀ ਠੰਡ ਲਗਾ ਨਹੀਂ।
ਕਿੱਥੇ? ਮਾੜਾ ਖਲੋ ਤਾਂ ਜਾ। ਅੱਜ ਕੱਲ੍ਹ ਕੰਮ ਕਰਕੇ ਕਰਦਾ ਨਾ, ਉੱਥੇ ਆ ਮਾੜਾ ਜਿਹਾ ਉੱਧਰ ਨੂੰ।
ਉਹ ਇੱਧਰ ਨਾ।
ਤੂੰ ਠੰਡ ਬਾਰੇ ਕੀ ਵਿਚਾਰ ਏ ਤੇਰਾ ਰਾਣਾ? ਹਾਂ?
ਕੁਝ ਨਹੀਂ।
ਮੂੰਹ ਲਾ ਲੋਈ ਲਾ। ਕੀ ਵਿਚਾਰ ਠੰਡ, ਮੁੱਛਾਂ ਚ ਬੜੀਆਂ ਬਣਾਈ ਫਿਰਦਾ, ਕਿੱਥੋਂ ਬਣਾ ਕੇ ਲਿਆਇਆ? ਵਧੀਆ ਬਣ ਗਈ ਮੁੱਛਾਂ ਤੇਰੀਆਂ। ਮਾੜਾ ਇਹਨਾਂ ਨੂੰ ਕਰੀਮ ਕਰੂਮ ਲਵਾ ਕੇ ਤੇ ਮੁਲਾਇਮ ਜਿਹਾ ਕਰਵਾ ਲੈ, ਨਜ਼ਾਰਾ ਆ ਜਾਣਾ ਈ। ਤੇ ਤੇਰਾ ਕੀ ਵਿਚਾਰ ਮੁੱਛਾਂ ਬਾਰੇ, ਕੀ ਕਹਿਣਾ ਏ?
ਕੁਛ ਨਹੀਂ।
ਆਪਾਂ ਨਾ ਦੂਜਾ ਰਾਣਾ, ਕਮੈਂਟ ਆਉਂਦੇ ਆ ਵੀ ਰਾਣਾ ਵਿਚਾਰਾ ਬੰਦਾ ਬਹੁਤ ਭਲਾ ਮਾਨਸ, ਨੂੰ ਕਿਉਂ ਛੇੜਦੇ ਜੇ? ਇਹਦੇ ਬਾਰੇ ਕੀ ਕਹਿਣਾ ਤੇਰਾ?
ਕੁਝ ਨਹੀਂ।
ਵੀ ਤੈਨੂੰ ਛੇੜੀ ਕਰੀ ਕਿ ਨਾ?
ਨਾ।
ਹੈਂ?
ਨਾ।
ਮੈਂ ਗੁੱਸਾ ਕਰਦਾ ਹੀ ਨਹੀਂ ਕਿਸੇ ਦਾ।
ਗੁੱਸਾ ਕੀਤਾ ਨਹੀਂ।
ਨਹੀਂ ਨਾ ਕਰਦਾ?
ਨਾ।
ਤੇ ਆਪਣੇ ਰਿਸ਼ਤੇਦਾਰ ਕਿਵੇਂ ਪਰ ਦੱਸ ਦੇ ਮਾੜਾ ਆਪਣੇ ਵੀਰਾਂ ਨੂੰ। ਦੱਸੋ।
ਤਾਏ ਦੇ ਮੁੰਡੇ, ਹੋਰ ਕੀ।
ਕਿਵੇਂ?
ਤਾਏ ਦੇ ਮੁੰਡੇ।
ਕੌਣ?
ਹੋਰ ਕੌਣ?
ਅੱਛਾ, ਫਿਰ ਉਹਨਾਂ ਨੂੰ ਪਤਾ ਲੱਗ ਪਿਆ ਰਿਸ਼ਤੇਦਾਰ ਤਾਂ ਛੇੜਦਾ ਰਾਣੇ ਨੂੰ, ਉਂਝ ਕਿਸੇ ਦੀ ਹਿੰਮਤ ਥੋੜਾ ਕਿ ਛੇੜ ਜਾਏ, ਹਨਾ ਰਾਣਾ? ਤੇ ਕਿੰਨੇ ਦਿਨ ਹੋ ਗਏ ਨਹਾਤੇ ਨੂੰ?
2 ਦਿਨ ਹੋਏ।
ਕਿੰਨੇ ਦਿਨ ਹੋ ਗਏ?
2 ਦਿਨ।
2 ਦਿਨ। ਗੁਰੂਆ, ਸਿਆਲ ਵਿੱਚ ਰੋਜ਼ ਦਾ ਨਹਾਣਾ ਚਾਹੀਦਾ, ਜਿੰਨੀ ਠੰਡ ਪੈਂਦੀ ਏ। 2 ਦਿਨ ਹੋਏ ਨੇ ਤੈਨੂੰ।
ਉਹ ਅੱਠ।
ਅੱਜ ਨਹਾ ਲੈ ਹੁਣ ਤੂੰ, ਐਂ ਕਰਨਾ, ਜਾ ਕੇ ਪਾਣੀ ਨੂੰ ਗਰਮ ਕਰਕੇ ਨਹਾ ਲੈ।
ਨਹੀਂ ਨਹਾਣਾ ਨਹੀਂ।
ਹੋਰ?
ਕੱਲ੍ਹ ਨਹਾਵਾਂਗੇ।
ਉਹ ਚਵਾਨੀ ਨਹੀਂ ਵੇਖਿਆ, ਉਹ ਕਿੱਧਰ ਨਿਕਲ ਗਿਆ? ਕਿੱਧਰ ਨਿਕਲ ਗਿਆ? ਤੂੰ ਮਾੜੀ ਗੱਲ ਤਾਂ ਹੁਣ, ਤੂੰ ਕਿੱਧਰ ਚੱਲਿਆ? ਇੱਧਰ ਆ, ਇੱਕ ਆ ਵੀ ਡਰਾਈਵਰ ਨੇ ਜੀ ਆਪਣੇ ਇੱਥੇ, ਡਰਾਈਵ ਡਰੂਈਵ ਬਹੁਤ ਕਰਦੇ। ਗੱਲ ਤਾਂ ਸੁਣ ਲੈ। ਔਰ ਆ ਕਿੱਥੇ ਕਿਸੇ ਨੇ ਲਾਇਆ ਈ? ਉਰੇ ਤਾਂ ਆ ਜਾ। ਉਹ ਨਿਕਲ ਗਿਆ ਜੀ। ਬੰਦੇ ਜਿਹੜੇ ਕੈਮਰੇ ਬਹੁਤ ਡਰਦੇ ਨੇ, ਬਹੁਤ ਜ਼ਿਆਦਾ ਡਰਦੇ ਨੇ, ਪਰ ਇਹਨਾਂ ਨੂੰ ਕੈਮਰੇ ਤੋਂ ਕਿਉਂ ਇੰਨਾ ਡਰ ਲੱਗਦਾ ਏ? ਕੋਈ ਚੱਕਰ ਏ, ਡਰਦੇ ਇਸ ਕਰਕੇ ਆ। ਚਲੋ ਹੌਲੀ ਹੌਲੀ ਆ ਜਾਣਗੇ ਕੈਮਰੇ ਸਾਹਮਣੇ।